ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਲੈ ਕੇ। ਵੀਡੀਓ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਬਣਾਵਾਂਗੇ ਗਰਮੀਆਂ ਵਾਲਾ ਠੰਡੀ ਤਸੀਰ ਵਾਲਾ ਗਜਰੇਲਾ। ਕਿਲੋ ਆਪਾਂ ਨੇ ਗਾਜਰਾਂ ਲਈਆਂ, ਪਹਿਲਾਂ ਵੀ ਧੋ ਲਈਆਂ, ਛਿੱਲ ਕੇ ਵੀ ਧੋ ਕੇ ਆਪਣਾ ਸੁੱਕ ਗਈਆਂ, ਪਾਣੀ ਸੁੱਕ ਗਿਆ ਇਹਨਾਂ ਦਾ। ਇੱਕ ਗਲਾਸ ਲਿਆ ਦੁੱਧ ਦਾ। ਤੁਹਾਨੂੰ ਇਸ ਤਰ੍ਹਾਂ ਠੰਡ ਗਰਮੀਆਂ ਵਿੱਚ ਖਾਣ ਵਾਲਾ ਗਜਰੇਲਾ ਬਣਾ ਕੇ ਦਿਖਾਵਾਂਗੇ, ਨਾ ਇਹਦੇ ਵਿੱਚ ਘੀ ਪਾਉਣਾ ਨਾ ਖੋਆ ਪਾਉਣਾ, ਇਸ ਤਰ੍ਹਾਂ ਹੀ ਬਣਾਵਾਂਗੇ। ਲਓ ਜੀ, ਸ਼ੁਰੂ ਕਰਦੇ ਹਾਂ। ਲਓ ਜੀ, ਪਹਿਲਾਂ ਗਾਜਰਾਂ ਇਸ ਤਰ੍ਹਾਂ ਕੱਟ ਲੈਣੀਆਂ, ਅੱਡੇ ਅੱਡੇ ਪੀਸ ਸਾਰੀਆਂ। ਲਓ ਜੀ, ਗਾਜਰਾਂ ਸਾਰੀਆਂ ਆਪਾਂ ਨੇ ਕੱਟ ਲਈਆਂ। ਹੁਣ ਲਵਾਂਗੇ ਕੁੱਕਰ, ਕੁੱਕਰ ਵਿੱਚ ਪਾਉਣੀਆਂ ਇਹ ਸਾਰੀਆਂ। ਲਓ ਜੀ, ਗਾਜਰਾਂ ਕੁੱਕਰ 'ਚ ਪਾ ਲਈਆਂ। ਹੁਣ ਇਹਦੇ ਵਿੱਚ ਆਪਾਂ ਇੱਕ ਸਟੀਲ ਦਾ ਕੱਪ ਆ ਦੁੱਧ ਦਾ, ਇਹ ਪਾਵਾਂਗੇ। ਢੱਕਣ ਲਾ ਕੇ ਇਹਨੂੰ ਰੱਖਾਂਗੇ ਗੈਸ 'ਤੇ। ਲਓ ਜੀ, ਗੈਸ ਕਰਤਾ ਔਨ। ਹੁਣ ਇਹਦੀਆਂ ਦੋ ਸੀਟੀਆਂ ਮਰਾਂਗਾ ਮਰਾਵਾਂਗੇ ਇਹਦੇ ਉੱਪਰ। ਲਓ ਜੀ, ਤਿੰਨ ਸੀਟੀਆਂ ਵੱਜ ਗਈਆਂ, ਭਾਫ ਵੀ ਨਿਕਲ ਗਈ। ਹੁਣ ਆਪਾਂ ਨੇ ਇਹਨੂੰ ਖੋਲ੍ਹ ਲੈਣਾ, ਸਾਰਾ ਕੱਢ ਕੇ ਇਹ 'ਚ ਪਾ ਲੈਣੀ ਆਪਾਂ ਨੇ ਗਾਜਰ। ਬਹੁਤ ਵਧੀਆ ਚੀਜ਼ ਬਣਦੀ ਹੈ, ਆਈਸਕ੍ਰੀਮ ਨਾਲੋਂ ਵੀ ਵਧੀਆ ਬਣਦੀ ਹੈ ਗਰਮੀਆਂ ਵਿੱਚ ਖਾਣ ਨੂੰ। ਨਾਲੇ ਉਂਝ ਗਾਜਰਾਂ ਠੰਡੀ ਤਸੀਰ ਹੁੰਦੀ ਹੈ, ਨਾਲੇ ਉਂਝ ਵਧੀਆ ਬਣਦੀ ਹੈ। ਆਈਸਕ੍ਰੀਮ ਭੁੱਲ ਜਾਓਗੇ ਤੁਸੀਂ ਇਹ ਖਾ ਕੇ। ਨਾ ਬਹੁਤੀ ਦੁੱਧ ਦੀ ਲੋੜ ਹੈ, ਨਾ ਬਹੁਤੇ ਸਮਾਨ ਦੀ ਲੋੜ ਹੈ ਤੁਹਾਨੂੰ। ਹੁਣ ਆਪਾਂ ਨੇ ਇਹਨੂੰ ਮੈਸ਼ ਕਰ ਲੈਣਾ ਇਸ ਤਰ੍ਹਾਂ। ਮਿਕਸੀ 'ਚ ਨਹੀਂ ਕਰਨਾ ਇਹਨੂੰ, ਫਿਰ ਜ਼ਿਆਦਾ ਬਰੀਕ ਹੋ ਜਾਊਗਾ। ਆਪਾਂ ਨੇ ਇਹਦੇ ਨਾਲ ਹੀ ਕਰਨਾ। ਲਓ ਜੀ, ਚੰਗੀ ਤਰ੍ਹਾਂ ਦੇਖ ਲਓ ਮੈਸ਼ ਹੋ ਗਿਆ। ਦੁਬਾਰਾ ਦੁਬਾਰਾ ਕਰ ਲੈਣਾ, ਐਨ ਬਰੀਕ ਹੋ ਗਿਆ ਦੇਖ ਲਓ। ਹੁਣ ਆਪਾਂ ਪਾਵਾਂਗੇ ਇਹਨੂੰ ਫਰਾਈ ਪੈਨ ਵਿੱਚ।
ਹੁਣ ਇਹਦੇ ਵਿੱਚ ਪਾਵਾਂਗੇ ਕਾਜੂ, ਬਦਾਮ ਹੈ, ਦਾਖਾਂ ਤੇ ਪਿਸਤਾ। ਇਹ ਫਲੇਵਰ ਵਾਸਤੇ ਇੱਕ ਇਲਾਇਚੀ ਪਾਊਡਰ ਪਾਵਾਂਗੇ ਇਹਦੇ 'ਚ, ਇੱਕ ਛੋਟਾ ਜਿਹਾ ਚਮਚਾ। ਦੋ ਚਮਚੇ ਪਾਵਾਂਗੇ ਇਹਦੇ ਵਿੱਚ ਨਾਰੀਅਲ ਬਰਾਦੇ ਦਾ, ਇਹਦਾ ਹੀ ਬਹੁਤ ਵਧੀਆ ਫਲੇਵਰ ਆਉਂਦਾ ਇਹਦੇ ਵਿੱਚ। ਬਾਕੀ ਆਪਾਂ ਨੇ ਸਾਰਾ ਹੀ ਦੁੱਧ ਪਾ ਲੈਣਾ ਇਹਦੇ ਵਿੱਚ, ਜਿਹੜਾ ਇਹਦੇ ਵਿੱਚ ਬਚਿਆ ਹੋਇਆ। ਹੁਣ ਆਪਾਂ ਨੇ ਕੀ ਕਰਨਾ, ਇੱਕ ਕੱਪ ਦੁੱਧ ਵਿੱਚ ਆਪਾਂ ਨੇ ਇੱਕ ਚਮਚਾ ਕਾਸਟਰਡ ਦਾ ਘੋਲਣਾ। ਆਹ ਦੇਖੋ, ਇੱਕ ਚਮਚਾ ਕਾਸਟਰਡ ਦਾ ਚੰਗੀ ਤਰ੍ਹਾਂ ਘੋਲ ਲੈਣਾ, ਇਹ ਵੀ ਡਲੀ ਨਾ ਰਹੇ ਕੋਈ। ਇੱਕ ਕੱਪ ਦੁੱਧ ਦਾ ਭਰ ਲੈਣਾ ਫਿਰ ਆਪਾਂ ਨੇ। ਚਲੋ ਜੀ, ਰੱਖਦੇ ਹਾਂ ਹੁਣ ਗੈਸ ਪਰ ਇਹਨੂੰ। ਲਓ ਜੀ, ਸਵਾਦ ਅਨੁਸਾਰ ਆਪਾਂ ਨੇ ਚੀਨੀ ਵੀ ਪਾ ਲੈਣੀ ਹੈ ਇਹਦੇ 'ਚ। ਹੁਣ ਆਪਾਂ ਨੇ ਗੈਸ ਔਨ ਕਰ ਦੇਣਾ। ਹੁਣ ਇਹਨੂੰ ਉਬਾਲੀ ਦੇਵਾਂਗੇ ਚੰਗੀ ਤਰ੍ਹਾਂ, ਕਿਉਂਕਿ ਇੱਕ ਡਰਾਈ ਫਰੂਟ ਆਪਾਂ ਨੇ ਤਾਂ ਨਹੀਂ ਘਿਓ ਦੇ ਵਿੱਚ ਭੁੰਨੇ। ਡਰਾਈ ਫਰੂਟ ਜੇ ਆਪਾਂ ਘਿਓ ਦੇ ਵਿੱਚ ਭੁੰਨਾਂਗੇ, ਇਹਦੀ ਤਸੀਰ ਗਰਮ ਹੋ ਜਾਂਦੀ ਹੈ। ਹੁਣ ਇਹਦੀ ਤਸੀਰ ਠੰਡੀ ਹੋ ਰਹਿਣੀ ਹੈ ਗਰਮੀਆਂ ਵਿੱਚ, ਇਹਨੇ ਗਰਮੀ ਨਹੀਂ ਕਰਨੀ ਹੈਗੀ। ਲਓ ਜੀ, ਇਹਨੂੰ ਉਬਾਲੀ ਆ ਗਈ ਚੰਗੀ ਤਰ੍ਹਾਂ। ਹੁਣ ਆਪਾਂ ਨੇ ਗੈਸ ਕਰ ਦੇਣਾ ਘੱਟ। ਹੁਣ ਆਪਾਂ ਆਹ ਕਾਸਟਰਡ ਵਾਲਾ ਦੁੱਧ ਪਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ, ਨਾਲ ਆਪਾਂ ਨੇ ਕੜਛੀ ਫੇਰੀ ਜਾਣੀ ਹੈ। ਨਾ ਆਪਾਂ ਨੇ ਬਹੁਤਾ ਇਹ ਗਾੜਾ ਕਰਨਾ, ਨਾ ਬਹੁਤਾ ਪਤਲਾ ਕਰਨਾ, ਠੀਕ ਠੀਕ ਜਿਹਾ ਰੱਖਣਾ, ਕਿਉਂ ਫਰਿੱਜ ਵਿੱਚ ਜੰਮ ਕੇ ਇਹਨੇ ਫਿਰ ਗਾੜਾ ਹੋ ਜਾਣਾ। ਲਓ ਜੀ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਨੇ ਸਾਰਾ ਦੁੱਧ ਪਾਤਾ ਕਾਸਟਰਡ ਵਾਲਾ। ਦੇਖ ਲਓ, ਐਨ ਵਧੀਆ ਠੀਕ ਆ। ਥੋੜ੍ਹੀ ਜਿਹੀ ਆਪਾਂ ਇਹਨੂੰ ਉਬਾਲੀ ਦੇਵਾਂਗੇ, ਗਾੜਾ ਕਰਾਂਗੇ। ਲਓ ਜੀ, ਚੰਗੀ ਤਰ੍ਹਾਂ ਰਿੱਝ ਗਿਆ, ਦੋ ਤਿੰਨ ਮਿੰਟ ਰਿੰਨ ਲਿਆ ਆਪਾਂ ਨੇ ਕਾਸਟਰਡ ਪਾ ਕੇ। ਦੇਖ ਲਓ ਕਿੰਨਾ ਵਧੀਆ ਬਣਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਠੰਡਾ ਕਰਨਾ ਕੜਛੀ ਫੇਰ ਕੇ। ਜੇ ਆਪਾਂ ਨੇ ਨਾ ਕੜਛੀ ਫੇਰੀ ਤਾਂ ਇਹਨੇ ਗੱਠਾਂ ਜਿਹੀਆਂ ਬਣ ਜਾਣੀਆਂ, ਫੇਰ ਤੁਹਾਨੂੰ ਦੱਸਦੇ ਹਾਂ। ਬਾਕੀ ਦੇਖ ਲਓ, ਦੋ ਕੱਪ ਅੱਧਾ ਕਿੱਲੋ ਦੁੱਧ ਨਾਲ ਕਿੰਨਾ ਵਧੀਆ ਗਜਰੇਲਾ ਬਣਿਆ, ਨਾਲੇ ਬਹੁਤ ਛੇਤੀ ਬਣਿਆ, ਟਾਈਮ ਨਹੀਂ ਲੱਗਿਆ ਇਹਨੂੰ। ਇੱਕ ਗੱਲ ਦਾ ਖਾਸ ਧਿਆਨ ਰੱਖਣਾ, ਜੇ ਤੁਹਾਡਾ ਗਜਰੇਲਾ ਗਾੜਾ ਹੋ ਗਿਆ ਤਾਂ ਇਹਦੇ ਵਿੱਚ ਨੋਰਮਲ ਦੁੱਧ ਪਾ ਲਿਓ, ਜੇ ਤੁਹਾਡਾ ਜ਼ਿਆਦਾ ਪਤਲਾ ਹੋ ਗਿਆ ਤਾਂ ਕਾਸਟਰਡ ਹੋਰ ਘੋਲ ਕੇ ਪਾ ਲਿਓ, ਉਸ ਤਰ੍ਹਾਂ ਫਿਰ ਸੈੱਟ ਹੋ ਜਾਂਦਾ ਹੈ। ਲਓ ਜੀ, ਹੁਣ ਇਸ ਤਰ੍ਹਾਂ ਠੰਡਾ ਕਰਦੇ ਆਪਾਂ ਕੜਛੀ ਫੇਰ ਕੇ। ਲਓ ਜੀ, ਪੰਦਰਾਂ ਤੋਂ ਵੀਹ ਮਿੰਟ ਠੰਡਾ ਕਰ ਲਿਆ, ਇਸ ਤਰ੍ਹਾਂ ਦਾ ਹੋ ਗਿਆ। ਜਦੋਂ ਆਪਾਂ ਨੇ ਫਰਿੱਜ ਵਿੱਚ ਰੱਖ ਦੇਣਾ, ਇਹਨੇ ਹੋਰ ਗਾੜਾ ਹੋ ਜਾਣਾ। ਜੇ ਆਪਾਂ ਪਹਿਲਾਂ ਹੀ ਗਾੜਾ ਕਰ ਲੈਂਦੇ, ਫਿਰ ਇਹਨੂੰ ਵਧੀਆ ਨਹੀਂ ਤਾਂ ਲੱਗਣਾ। ਲਓ, ਆਪਾਂ ਇੱਕ ਡੋਂਗੇ 'ਚ ਕੱਢ ਕੇ ਰੱਖ ਦੇਣਾ।
ਉੱਪਰ ਆਪਾਂ ਨੇ ਪਾ ਦੇਣੇ ਆ ਡਰਾਈ ਫਰੂਟ, ਜਿਹੜੇ ਦਾਖਾਂ, ਕਾਜੂ, ਬਦਾਮ। ਬਹੁਤ ਇਸ ਤਰ੍ਹਾਂ ਦਾ ਬਣਾ ਕੇ ਜ਼ਰੂਰ ਖਾਇਓ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਅਗਲੀ ਵੀਡੀਓ ਵਿੱਚ।